ਜੀ।
ਇਹ ਪਹਿਲਾਂ ਦੀ ਬਾਹਲੀ ਤਪੱਸਿਆ ਕਰੀ ਆ।
ਅੱਛਾ, ਉਦੋਂ ਪਹਿਲਾਂ ਐਂ ਦੱਸੋ ਜੀ ਵੀ ਇੰਨੀ ਉਮਰ ਦੇ ਵਿੱਚ ਜਿਹੜੀ ਆਵਾਜ਼ ਪਈ ਐ ਵਧੀਆ, ਇਹਦਾ ਕਾਰਨ ਦੱਸੋ।
ਇਹਦਾ ਰਾਜ ਦੱਸੋ ਵਿੱਚੋਂ ਕੀ ਹੈ?
ਹਾਂ, ਖੁਰਾਕ ਜਾਂ ਕੀ ਚੀਜ਼ਾਂ ਨੇ?
ਦੀਆਂ ਧੀਆਂ ਭਲੇ ਘਰਾਂ ਦੀਆਂ, ਧੀਰੇ ਬੋਲਣ ਧੀਰ ਧੀਰੇ ਨੀ।
ਜੀ ਬਾਪੂ ਜੀ, ਅੱਜ ਫਿਰ ਸਾਨੂੰ ਕੀ ਸੁਣਾ ਰਹੇ ਹੋਗੇ?
ਅੱਜ ਭਾਈ ਕਰਨੈਲ ਸਿੰਘ ਪਾਰਸ ਦੀ ਇੱਕ ਕਲੀ ਲਿਖੀ ਆ।
ਅੱਛਾ ਜੀ।
ਉਹ ਸੁਣਾਉਣਾ ਸੀ।
ਸੁਣਾਓ ਜੀ।
ਹੋ ਲਾ ਕੇ ਪੱਲਾ ਰਾਂਝਾ ਨਾਲ ਨਿਮਰਤਾ ਬੋਲਿਆ ਸੀ, ਧੀਆਂ ਭਲਾ ਕਰੇ ਦੀਆਂ, ਧੀਆਂ ਭਲੇ ਘਰਾਂ ਦੀਆਂ, ਧੀਰੇ ਬੋਲਣ ਧੀਰ ਧੀਰੇ ਨੀ। ਆ ਚੱਕ ਪਲੰਗ ਆਪ ਦਾ, ਹੋ ਵਾਹਣ ਚ ਹੋ ਕੇ ਪੈ ਜਾਂਗੇ, ਨਿੱਕੀ ਜਿਹੀ ਗੱਲ ਤੇ ਕਾਹਤੋਂ ਕਰਦੇ ਐਡ ਚ ਚੀਰੇ ਨੀ। ਕੀ ਦੁੱਧ ਚੋ ਲਿਆ ਤੇਰੀ ਸੇਜ ਦਾ, ਲੂਲਾਂ ਲਾ ਲੀਆਂ ਤੇਰੇ ਪਲੰਗ ਦੀਆਂ, ਤੇਰੇ ਵਾੜੇ ਚੋਂ ਨਾ ਤੋੜ ਲਏ ਮਤੀਰੇ ਨੀ। ਆਏ ਪਿੱਛੇ ਤੇ ਟੁਰੇ ਅੱਗੇ ਨੂੰ ਜਾਂਦੇ ਹਾਂ, ਰਾਹੀਆਂ ਨਾਲ ਨਾ ਕਰੀਏ, ਰਾਹੀਆਂ ਨਾਲ ਨਾ ਕਰੀਏ ਇਹੋ ਜਿਹੇ ਵਤੀਰੇ ਨੀ। ਸੋਹਲ ਕਰੀਏ ਤਿੱਖੀ ਮਿਰਚੋਂ ਕੰਡੇ ਹੋਈ ਜਾਨੀ ਐ, ਮਿਰਚੋਂ ਕੌੜੀ ਹੋਈ ਜਾਨੀ ਐ।
ਦੋਸਤੋ, ਬਾਪੂ ਨੇ ਆਪਾਂ ਨੂੰ ਕਲੀ ਸੁਣਾਈ ਤੇ ਸੁਣ ਕੇ ਬਹੁਤ ਆਨੰਦ ਆਇਆ ਤੇ ਹੋਰ ਵੀ ਆਪਾਂ ਆਵਾਜ਼ ਦੇ ਵਿੱਚ ਬਾਪੂ ਤੋਂ ਕੁਝ ਸੁਣਾਂਗੇ, ਦੇਖਦੇ ਹਾਂ 2 ਮਿੰਟ ਲਈ।
ਉਦੋਂ ਪਹਿਲਾਂ ਐਂ ਦੱਸੋ ਜੀ ਵੀ ਇੰਨੀ ਉਮਰ ਦੇ ਵਿੱਚ ਜਿਹੜੀ ਆਵਾਜ਼ ਪਈ ਐ ਵਧੀਆ, ਇਹਦਾ ਕਾਰਨ ਦੱਸੋ।
ਇਹਦਾ ਰਾਜ ਦੱਸੋ ਵਿੱਚੋਂ ਕੀ ਹੈ?
ਹਾਂ, ਖੁਰਾਕ ਜਾਂ ਕੀ ਚੀਜ਼ਾਂ ਨੇ, ਇਹ ਦੱਸੋ ਪਹਿਲਾਂ।
ਇਹ ਭਾਈ ਕੁਦਰਤ ਦੀ ਦੇਣ ਆ।
ਅੱਛਾ ਜੀ।
ਮੈਂ ਤਾਂ ਕੁਦਰਤ ਨੂੰ ਕਹੂੰਗਾ, ਪਰ ਜਿਹੜਾ ਮਾੜਾ ਮੋਟਾ ਮੂੰਹ ਦਾ ਪੱਥ ਆ, ਇਹ ਜ਼ਰੂਰੀ ਆ।
ਅੱਛਾ ਜੀ। ਠੀਕ ਹੈ ਜੀ।
ਜਿਵੇਂ ਹੁਣ ਆਪਾਂ ਮਤਲਬ ਸਾਰੀਆਂ ਚੀਜ਼ਾਂ ਬਣਾਉਟੀ ਆ ਗਈਆਂ।
ਹਾਂਜੀ।
ਜੇ ਤੁਸੀਂ ਤੇਲਾਂ ਦਾ ਤੜਕਾ ਲਾਓਗੇ ਤੇ ਸਬਜ਼ੀ ਬਣਾਓਗੇ ਤੇ ਠੰਡਾ ਉੱਤੋਂ ਦੀ ਪਾਣੀ ਪੀਓਗੇ ਤਾਂ ਤੁਹਾਡੇ ਗਲਾ ਬੈਠੂ ਹੀ ਬੈਠੂ।
ਅੱਛਾ ਜੀ।
ਪਾਟੂ ਹੀ ਪਾਟੂ।
ਵੀ ਜੇ ਗਲੇ ਨੂੰ ਆਪਾਂ ਸਾਫ਼ ਰੱਖਣਾ ਹੈ ਤਾਂ ਆਪਾਂ ਨੂੰ ਚੀਜ਼ਾਂ ਦਾ ਪਰਹੇਜ਼ ਰੱਖਣਾ ਜ਼ਰੂਰੀ ਹੈ।
ਹਾਂਜੀ।
ਅੱਛਾ, ਮੇਨ ਇਹ ਕੰਮ ਹੈ ਜੀ।
ਮੇਨ ਇਹ ਗੱਲ।
ਵੀ ਜਿਵੇਂ ਕੋਈ ਤਲੀ ਹੋਈ ਚੀਜ਼, ਖੱਟਾ ਮਿੱਠਾ ਅਚਾਰ, ਵੀ ਇਹਨਾਂ ਚੀਜ਼ਾਂ ਦਾ ਪਰਹੇਜ਼ ਰੱਖਣਾ ਜ਼ਰੂਰੀ ਹੈ ਜੇ ਆਪਾਂ ਆਪਣਾ ਗਲਾ ਸਾਫ਼ ਰੱਖਣਾ, ਆਪਣਾ ਕੰਠ ਸਾਫ਼ ਰੱਖਣਾ।
ਤੇ ਫਿਰ ਜ਼ੋਰ ਵੀ ਲੱਗਦਾ ਜੀ, ਚਲੋ ਕੰਠ ਤਾਂ ਸਾਫ਼ ਆ ਗਿਆ, ਫੇਫੜਿਆਂ
ਜ਼ੋਰ, ਜ਼ੋਰ ਹਾਂ ਲੱਗਦਾ ਹੈ।
ਫੇਫੜਿਆਂ 'ਚ ਜਾਨ ਚਾਹੀਦੀ।
ਲੱਗਦਾ ਹੈ।
ਹਾਂਜੀ।
ਇਹ ਪਹਿਲਾਂ ਦੀ ਬਾਹਲੀ ਤਪੱਸਿਆ ਕਰੀ ਆ।
ਅੱਛਾ।
ਹਾਂ, ਪਹਿਲਾਂ ਦੀ ਬਹੁਤ ਤਪੱਸਿਆ ਕਰੀ ਆ।
ਜਾਣੀ 3-3 ਘੰਟੇ ਤਾਂ ਮਾਮੂਲੀ ਗੱਲ ਆ।
ਰਿਆਜ਼ ਕਰਿਆ ਜੀ।
ਅੱਛਾ ਜੀ।
ਕਿਉਂ ਉਦੋਂ ਹਲ ਹੁਲ ਜੋੜਦੇ, ਉੱਥੇ ਖੁੱਲ੍ਹੀਆਂ ਰੋਹੀਆਂ, ਉੱਥੇ ਫਿਰ ਕੋਈ ਬੰਦਿਸ਼ ਤਾਂ ਹੁੰਦੀ ਨਹੀਂ। ਬਾਕੀ ਇਹਦੇ 'ਚ ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ ਵੀ ਜਿਹੜੀਆਂ ਧੀਆਂ ਭੈਣਾਂ ਇਹਨੂੰ ਨਾ ਸਮਝਣ। ਇਹ ਤਾਂ ਇੱਕ ਦੁਨਿਆਵੀ ਚੀਜ਼ ਤੋਂ ਛੱਡ ਕੇ ਰੱਬ ਦੀ ਰੂਹ ਦੀ ਗੱਲ ਆ।
ਬਸ ਜਿਹਨੂੰ ਇਸ ਚੀਜ਼ ਦਾ ਗਿਆਨ ਹੈ ਜੀ, ਇਹ ਹੈ ਹੀ ਅਸਲ ਰੂਹ ਦੀ ਖੁਰਾਕ।
ਰੂਹ ਦੀ ਖੁਰਾਕ ਆ ਇਹ, ਰੂਹ ਦੀ ਖੁਰਾਕ।
ਜਿਹੜਾ ਸੰਗੀਤ ਹੈ ਇਹ ਰੂਹ ਦੀ ਖੁਰਾਕ।
ਬਿਲਕੁਲ ਸਹੀ ਗੱਲ ਹੈ ਜੀ। ਇੱਕ ਇਹ ਚੀਜ਼ ਵੀ ਹੈ, ਜਿਵੇਂ ਦੱਸਿਆ ਵੀ ਉਹਦੇ ਬਲਦ ਵਾਹੁੰਦੇ ਜਾਂ ਬੋਤੀ ਨਾਲ ਹਲ ਵਾਹੁੰਦੇ ਹਨਾ, ਉੱਥੇ ਕੋਈ ਹੁੰਦਾ ਨਹੀਂ ਸੀ, ਬੰਦਾ ਆਪਦਾ ਜ਼ੋਰ ਲਾ ਕੇ ਪੂਰਾ ਸਿਰੇ ਲਾ ਕੇ ਹਟਦਾ ਸੀ ਗੱਲ।
ਨਾਲੇ ਉਹਦੇ ਨਾਲ ਫਿਰ ਕਰਦਾ ਸੀ ਕਿ ਉਹ ਉੱਧਰ ਦੋਨਾਂ ਪਾਸੇ ਧਿਆਨ ਰਹਿੰਦਾ ਸੀ।
ਹਾਂ, ਉੱਥੇ ਜਾ ਕੇ ਪਹਿਲਾਂ ਦੋਹਾ ਹੀ ਆਹ ਲਾਉਂਦੇ ਸੀ
ਅੱਛਾ ਜੀ।
ਖੇਤ ਜਾ ਕੇ।
ਹਾਂ, ਲਾਤੀ।
ਹਾਂਜੀ ਹਾਂਜੀ।
ਗੁਰ ਗੁੰਗੇ ਗੁਰ ਬਾਵਰੇ ਰਹੀਏ ਗੁਰ ਕੇ ਦਾਸ, ਜੇ ਗੁਰ ਭੇਜਣਾ ਨਰਕ ਨੂੰ ਸੁਰਗ ਦੀ ਰਖੀਏ ਆਸ।
ਵਾਹ ਜੀ।
ਬਿਲਕੁਲ।
ਇਹ ਜਿਹੜੀਆਂ ਗੱਲਾਂ ਨਾ, ਇਹਨਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਜਿੰਨਾ ਗਾਇਆ ਉਹਨੂੰ ਓਨਾ ਸਮਝਣਾ ਵੀ, ਵੀ ਜਿਹੜੀ ਗੁਰੂ ਤੇ ਰੱਖੀਏ ਆਸ, ਵੀ ਜਦੋਂ ਕੋਈ ਵੀ ਕੰਮ ਕਰਨਾ ਨਾ, ਆਪਾਂ ਨੂੰ ਉਸ ਪਰਮਾਤਮਾ ਦੀ ਓਟ ਲੈਣੀ ਚਾਹੀਦੀ ਹੈ, ਉਹਤੇ ਆਸ ਰੱਖਣੀ ਚਾਹੀਦੀ ਹੈ।
ਜ਼ਰੂਰੀ ਆ।
ਵੀ ਚਾਹੇ ਕੋਈ ਹਾਲੀ ਫਸਲ ਬੀਜਦਾ ਹੈ, ਜਦੋਂ ਪਹਿਲਾਂ ਬਲਦਾਂ ਨਾਲ ਬੀਜਦੇ ਸੀ ਤਾਂ ਪਹਿਲਾਂ ਪਰਮਾਤਮਾ ਦਾ ਨਾਮ ਲੈਂਦੇ ਸੀ, ਚਿੜੀ ਜਨੌਰ ਦੇ ਭਾਗਾਂ ਦਾ, ਸਾਰਿਆਂ ਦਾ ਨਾਮ ਲੈ ਕੇ ਫਸਲ ਨੂੰ ਮਤਲਬ ਫੇਰ ਬੀਜਣ ਲੱਗਦੇ ਸੀ ਤੇ ਫੇਰ ਪਰਮਾਤਮਾ ਉਹਦੇ ਤੇ ਮਤਲਬ ਵੀ ਚੰਗੀ ਫਸਲ ਦਿੰਦਾ ਸੀ ਤੇ ਫਿਰ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਦੇ
ਫਿਰ ਵੀ ਫੁੱਲ ਚਿੜੀ ਜਨੌਰ ਦਾ ਝੂਠੇ ਢੱਠੇ ਦਾ ਸ਼ੁਕਰੀਆ ਅਦਾ ਕਰ।
ਸੀ। ਇਸ ਕਰਕੇ ਸਭ ਤੋਂ ਪਹਿਲਾਂ ਜਦੋਂ ਖੇਤ ਜਾ ਕੇ ਕੋਈ ਕੰਮ ਤੋਰਦੇ ਤੇ ਮਤਲਬ ਜਿਵੇਂ ਬਾਪੂ ਜੀ ਨੇ ਦੱਸਿਆ ਵੀ ਇਹ ਅਸੀਂ ਦੋਹਰਾ ਲਾਉਂਦੇ, ਵੀ ਪਹਿਲਾਂ ਅਸੀਂ ਆਵਾਜ਼ ਹੀ ਇਹ ਕੱਢਦੇ ਜਾ ਕੇ।
ਮਤਲਬ ਨਾਲੇ ਸ਼ੁਕਰਾਨਾ ਹੋ ਜਾਂਦਾ ਤੇ ਨਾਲੇ ਉਹ ਗਾ ਕੇ ਹੋ ਜਾਂਦਾ ਨਾ ਜੀ
ਹਾਂ ਹਾਂਜੀ।
ਹਾਂ, ਗਾ ਕੇ ਹੋ ਜਾਂਦਾ ਤੇ ਰੂਹ ਫਿਰ ਖਿੜ ਉੱਠਦੀ, ਹੋਰ ਵੀ ਸੁਣਦਾ ਉਹ ਵੀ ਬੰਦੇ ਫਿਰ।
ਸੁਰਾਂ ਦੇ ਵਿੱਚ।
ਦੂਜੇ ਦੂਜੇ ਤੋਂ ਦੂਰੋਂ ਖੇਤੋਂ ਖੇਤੋਂ ਦੂਜੇ ਸਾਡੇ ਨੇੜੇ ਸੀਗਾ ਨਾਥਪੁਰਾ ਗੰਗਾ, ਤੇ ਅਸੀਂ ਟਿਊਬਵੈੱਲਾਂ ਤੇ ਖੇਤਾਂ 'ਚ ਪਏ ਹੁੰਦੇ।
ਅੱਛਾ ਜੀ।
ਅਸੀਂ ਰਾਤ ਨੂੰ ਟਿੱਕੀ ਰਾਤ ਤੋਂ ਤੁਸੀਂ ਯਕੀਨ ਮੰਨੋ ਵੀ ਮੀਲ ਮੀਲ ਤੱਕ ਤਾਂ ਸਾਡੀਆਂ ਆਵਾਜ਼ਾਂ ਊਂ ਜਾਂਦੀਆਂ ਸੀ ਟਿੱਕੀ ਰਾਤ ਤੋਂ।
ਗੱਲਾਂ ਬਾਤਾਂ ਕਰੀ ਜਾਂਦੇ।
ਹਾਂ, ਨਾ ਗੱਲ ਗਾਉਂਦੇ।
ਨਹੀਂ, ਜਦੋਂ ਜਦੋਂ ਗਾਉਂਦੇ ਕਲੀਆਂ ਗਾਉਂਦੇ,
ਅੱਛਾ ਜੀ।
ਜਿਹੜਾ ਬੰਦਾ ਕੋਈ ਸਾਡੇ 'ਚੋਂ ਭੁੱਲ ਗਿਆ, ਜਿਹੜੇ ਬੰਦੇ ਦੇ ਯਾਦ ਹੁੰਦੀ, ਜੇ ਗੰਗਾ ਤੇ ਗੁਰਦੇਵ ਸਿੰਘ ਸੀ ਉਹਦਾ ਨਾਂ, ਕੱਦ ਛੋਟਾ ਹੀ, ਆਵਾਜ਼ ਬੜੀ ਸੀ ਉਹਦੀ ਕਾਂਟੇਦਾਰ।
ਅੱਛਾ ਜੀ।
ਉਹਨੇ ਬੋਲਣਾ ਉੱਥੋਂ ਵੀ ਤੂੰ ਭੁੱਲ ਗਿਆ ਇੱਥੋਂ, ਗੱਲੀ ਗੱਲੀ ਸਮਝਾਉਣਾ ਉਹਨੇ, ਤੇ ਉਹ ਵੀ ਉਹਦੇ ਕੰਠ ਹੋ ਜਾਂਦੀ।
ਅੱਛਾ, ਫਿਰ ਦੂਰ ਵਾਲਾ ਬੰਦਾ ਸੁਣੀ ਜਾਂਦਾ।
ਹਾਂ, ਸੁਣੀ ਜਾਂਦੇ ਪਏ, ਮੰਨਿਆ ਤੇ ਪਏ ਜਾਂਦੇ ਬੱਕੀਆਂ ਦੀ ਰਾਖੀ।
ਉਹਨੂੰ ਵੀ ਉਸ ਚੀਜ਼ ਦਾ ਗਿਆਨ ਹੁੰਦਾ ਵੀ ਜੇ ਬੰਦਾ ਭੁੱਲ ਗਿਆ ਤਾਂ ਮੈਂ ਉਹਨੂੰ ਦੱਸੂਗਾ ਵੀ ਤੂੰ ਆਹ ਗਲਤ ਕਰਦਾ ਤੇ।
ਗਿਆਨ ਹੁੰਦਾ, ਗਾਉਂਦੇ ਸੀ ਉਹ ਸਾਰੇ।
ਹੂੰ।
ਜਿਵੇਂ ਉਹ ਕਿਸੇ ਨੇ ਗੱਲਾਂ ਗੱਲਾਂ 'ਚ ਸਮਝਾਇਆ ਸੀ ਨਾ,
ਉਹ ਮੁੜ ਕੇ ਆਪ ਲਾਉਂਦਾ ਉਹ ਉੱਥੋਂ ਵੀ ਉਧਰੋਂ ਲਾਉਂਦਾ।
ਅੱਛਾ, ਉਹ ਉਧਰੋਂ ਚੱਕ ਲਾਉਂਦਾ ਗਾ।
ਹਾਂ,
ਉਧਰੋਂ ਉੱਥੋਂ ਜਿੱਥੋਂ ਇਹ ਭੁੱਲੇ ਹੁੰਦੇ ਉਹ ਉੱਥੋਂ ਉਹ ਲਾ ਦਿੰਦਾ, ਫਿਰ ਉਧਰ ਵੀ ਵਿਚਾਰਾ ਆਪਾਂ ਭੁੱਲ ਗਏ ਗੱਲ।
ਇੱਕ ਨਾਥਪੁਰੇ ਦਾ ਸੀ ਵਿਚਾਰਾ, ਉਹਦੀ ਇੱਕ ਲੱਤ ਮਰੀ ਵੀ ਸੀ, ਬੜਾ ਬੋਲੀਆਂ ਦਾ ਤੇ ਐਰਾ ਵਗੈਰਾ ਬੈਣਾ ਬੂਣਾ ਦਾ ਬੜਾ ਮਾਹਰ ਬੰਦਾ ਸੀ ਉਹ।
ਅੱਛਾ ਜੀ। ਹੂੰ। ਅੱਛਾ ਜੀ।
ਬਹੁਤ ਹਸਮੁਖ ਬੰਦਾ। ਉਹ ਵੀ ਬੋਲਦਾ, ਜਦੋਂ ਉਹ ਬੋਲਦਾ ਤਾਂ ਉਹ ਵੀ ਦੱਸਦਾ ਵੀ ਮਤਲਬ ਤੂੰ ਇੱਥੋਂ ਭੁੱਲ ਗਿਆ, ਉੱਥੋਂ ਮੁੜ ਕੇ ਉਹ ਆਪ ਲਾਉਂਦਾ। ਫਿਰ ਬੰਦਾ ਸਮਝ ਜਾਂਦਾ ਵੀ ਮੇਰੀ ਗਲਤੀ ਆ ਇਹ।
ਹਾਂ ਜੀ।
ਇੱਥੋਂ ਮੈਂ ਐਂ ਬੋਲਣਾ ਸੀ। ਇਹ ਭਾਈ ਐਂ ਸੀ ਉਦੋਂ ਸਾਡੇ ਵੇਲੇ ਦਾ ਸੌਦੇ।
ਦੂਰ ਤੱਕ ਮੰਨ ਲਓ ਸੁਨੇਹਾ ਵੀ ਲਾ ਸਕਦਾ ਜੀ, ਵਧੀਆ ਆਵਾਜ਼ ਵਾਲਾ।
ਵਧੀਆ, ਵਧੀਆ, ਬਹੁਤ ਵਧੀਆ।
ਉਦੋਂ ਜੀ ਮਨੋਰੰਜਨ ਦਾ ਸਾਧਨ ਹੀ ਇਹ ਇੱਕ ਸੀਗਾ ਬਸ, ਵੀ ਜਦੋਂ ਚਾਰ ਬੰਦੇ ਇਕੱਠੇ ਬਹਿ ਗਏ ਤੇ।
ਜਿਵੇਂ ਹੁਣ ਇੱਕ ਦੋਹਰਾ ਆਇਆ, ਮੋਰ ਕੂੰਜਾਂ ਨੂੰ ਮਾਰਨ ਤਾਨੇ, ਸੋਡੀ ਨਿੱਤ ਦੀ ਕਿੱਧਰ ਤਿਆਰੀ। ਜਾਂ ਤਾਂ ਸੋਡਾ ਦੇਸ ਚ ਜੱਜੜਾ, ਜਾਂ ਕਿਸੇ ਨਾਲ ਯਾਰੀ। ਅੱਗੋਂ ਮੋਰ ਕੀ ਕਹਿੰਦੇ ਆ, ਨਾ ਨੀ ਕੂੰਜੋ ਸਾਡਾ ਦੇਸ ਸੱਜਣਾ, ਨਾ ਕਿਸੇ ਨਾਲ ਯਾਰੀ। ਹਰ ਹੀਲੇ ਸਾਨੂੰ ਚੁਗਣੀ ਪੈਂਦੀ, ਜਿੱਥੇ ਡਾਢੇ ਚੋਗ ਖਿਲਾਰੀ, ਡਾਢੇ ਚੋਗ ਖਿਲਾਰੀ। ਐਂ ਸੀ। ਹੁਣ ਤਾਂ
ਇਹ ਮਤਲਬ ਵੀ ਉਹਨਾਂ ਨੂੰ ਜਦੋਂ ਇੱਕ ਦੂਜੇ ਨੂੰ ਗੱਲਬਾਤ ਕਰਦੇ ਸੀ ਨਾ, ਵੀ ਜਦੋਂ ਇਹ ਸਤਯੁਗ ਦੀਆਂ ਗੱਲਾਂ ਨੇ, ਜਦੋਂ ਸਿਆਣੇ ਕਹਿੰਦੇ ਨੇ ਵੀ ਹਰ ਪੰਛੀ, ਹਰ ਜਾਨਵਰ ਬੋਲਦਾ ਸੀ, ਗੱਲਬਾਤ ਕਰਦਾ ਸੀ ਉਦੋਂ। ਮਤਲਬ ਵੀ ਇਹ ਫਿਰ ਜਦੋਂ ਇੱਕ ਦੂਜੇ ਨੂੰ ਇਹ ਗੱਲਬਾਤ ਪੁੱਛਦੇ, ਜਿਵੇਂ ਹੁਣ ਬਾਪੂ ਜੀ ਨੇ ਸੁਣਾਈ ਵੀ ਸਾਨੂੰ ਚੁਗਣੀ ਪੈਂਦੀ ਜਿੱਥੇ ਚੋਗ ਖਿਲਾਰੀ। ਉਹ ਪੁੱਛਦੇ ਆ ਵੀ ਤੂੰ ਜਿਹੜਾ ਇੱਥੇ ਰਹਿਣਾ ਜਾਂ ਤੂੰ ਰੋਜ਼ ਜਾਣਾ ਕਿਤੇ, ਵੀ ਕਿਉਂ ਜਾਣਾ, ਵੀ ਜਾਂ ਤਾਂ ਤੇਰਾ ਕੋਈ ਦੇਸ਼ ਹੋਰ ਆ, ਤੂੰ ਉੱਥੇ ਜਾਣਾ। ਹੁਣ ਕੂੰਜਾਂ ਰੋਜ਼ ਉਡਾਰੀ ਮਾਰਦੀਆਂ, ਉਹ ਆਪਦਾ ਚੋਗ ਚੁਗਦੀਆਂ, ਸ਼ਾਮ ਨੂੰ ਆਪਣੇ ਆਲ੍ਹਣਿਆਂ 'ਚ ਆ ਜਾਂਦੀਆਂ। ਉਹ ਫਿਰ ਪੁੱਛਦਾ ਉਹਨੂੰ ਵੀ ਜਿਹੜਾ ਤੁਸੀਂ ਇਹ ਰੋਜ਼ ਜਾਂਦੇ ਹੋ, ਵੀ ਜਾਂ ਤਾਂ ਤੁਹਾਡੀ ਕਿਸੇ ਨਾਲ ਕੋਈ ਦੋਸਤੀ ਆ, ਉਹਨਾਂ ਨੂੰ ਮਿਲਣ ਜਾਂਦੇ ਹੋ, ਰੋਜ਼ ਜਾਣ ਦਾ ਬਹਾਨਾ। ਫਿਰ ਉਹ ਦੱਸਦੇ ਵੀ ਇਹ ਤਾਂ ਪਰਮਾਤਮਾ ਦੀ ਇਹ ਜਿਹੜੀ ਚੋਗ ਖਿਲਾਰੀ ਆ, ਸਾਨੂੰ ਜਾ ਕੇ ਚੁਗਣੀ ਪੈਂਦੀ।
ਚੁਗਣੀ।
ਵੀ ਇਹ ਸੱਚ ਤਾਂ ਇਸ ਕਰਕੇ ਉਡਾਰੀ ਭਰਨੀ ਪੈਂਦੀ ਆ ਸਾਨੂੰ, ਵੀ ਜਿੱਥੇ ਸਾਡੀ ਚੋਗ ਖਿਲਾਰੀ ਆ,
ਖਿਲਾਰੀ ਆ, ਸਾਨੂੰ ਉੱਥੇ ਜਾਣਾ ਪੈਂਦਾ।
ਵੀ ਇਹ ਗੱਲਾਂ ਡੂੰਘੀਆਂ ਨੇ ਹਰ ਇੱਕ ਬੰਦੇ ਦੇ, ਮਤਲਬ ਜਿਹੜੇ ਹੁਣ ਵਾਲੀ ਪੀੜ੍ਹੀ ਹੈ, ਹੁਣ ਵਾਲੇ ਨੌਜਵਾਨ ਨੇ, ਉਹਨਾਂ ਦੇ ਇਹ ਸਮਝੋਂ ਬਾਹਰ ਨੇ।
ਸਮਝੋਂ ਬਾਹਰ ਆ। ਉਹਨਾਂ ਨੂੰ ਅਰਥ ਤਾਂ ਇਹਦਾ ਆਉਂਦਾ ਨਹੀਂ।
ਜਿੰਨਾ ਚਿਰ ਅਰਥ ਨਹੀਂ ਆਉਂਦਾ, ਓਨਾ ਚਿਰ ਮਤਲਬ ਵੀ ਗੱਲ ਸੁਣਨ ਦਾ ਗਿਆਨ ਨਹੀਂ ਕੋਈ।
ਹਾਂ, ਜਿੰਨਾ ਚਿਰ ਤੁਹਾਨੂੰ ਅਰਥ ਨਹੀਂ ਆਉਂਦੇ ਗੁਰਬਾਣੀ ਦੀ ਨਾ, ਵੀ ਤੁਹਾਡਾ ਮਨ ਨਹੀਂ ਲੱਗਣਾ।
ਨਾ ਕੋਈ ਸਵਾਦ ਹੈ। ਜਦੋਂ ਜਦੋਂ ਤੁਹਾਨੂੰ ਉਹਦੇ ਅਰਥਾਂ ਦਾ ਪਤਾ ਲੱਗਣ ਲੱਗ ਗਿਆ, ਫਿਰ ਆਟੋਮੈਟਿਕ ਤੁਹਾਡਾ ਮਨ ਉੱਧਰ ਹੀ ਲੱਗਣ ਲੱਗ ਜੂ ਵੀ ਯਾਰ ਆਹ ਤਾਂ ਚੀਜ਼ ਹੀ ਬੜੀ ਵਧੀਆ।
ਮਤਲਬ ਸਮਝ ਜਾਂਦਾ ਨਾਲ ਦੀ ਨਾਲ।
ਹਾਂ, ਜਦੋਂ ਬੰਦਾ ਮਤਲਬ ਜਿਵੇਂ ਆਪਾਂ ਕਹਿੰਦੇ ਹਾਂ ਕਿਤਾਬਾਂ ਦੇ ਵਿੱਚ ਵੀ ਪ੍ਰਸੰਗ ਸਹਿਤ ਵਿਆਖਿਆ, ਜਦੋਂ ਉਸ ਗੱਲ ਦੀ ਬੰਦਾ ਵਿਆਖਿਆ ਕਰਕੇ ਦੱਸਦਾ, ਫਿਰ ਉਹ ਦਿਮਾਗ 'ਚ ਸੌਖੀ ਵੜ ਜਾਂਦੀ ਹੈ। ਊਂ ਜੇ ਆਪਾਂ ਸਿੱਧੀ ਕਹਿ ਦਈਏ, ਉਵੇਂ ਦਿਮਾਗ 'ਚ ਨਹੀਂ ਵੜਦੀ। ਜਿਵੇਂ ਮੈਂ ਤੁਹਾਨੂੰ ਇੱਕ ਦਿਨ ਅੱਗੇ ਵੀ ਦੱਸਿਆ ਸੀ ਵੀ ਜੇ ਆਪਾਂ ਬੰਦੇ ਨੂੰ ਕਹਿ ਦਈਏ ਯਾਰ ਵਾਹ ਉਹ ਸਾਨ੍ਹਾ, ਅਗਲਾ ਖੁਸ਼ ਹੋ ਜਾਂਦਾ। ਜੇ ਆਪਾਂ ਕਹਿ ਦਈਏ ਪਸ਼ੂ ਆ, ਅਗਲਾ ਗੁੱਸਾ ਕਰਦਾ। ਪਰ ਉਹਦੀ ਸਮਝਣ 'ਚ ਫਰਕ ਹੈ।
ਫਰਕ 'ਚ ਫਰਕ ਆ।
ਵੀ ਸਾਨ੍ਹ ਵੀ ਹੈ ਤਾਂ ਪਸ਼ੂ ਹੀ ਹੈ ਨਾ, ਪਰ ਉਹ ਬੋਲਣ ਦਾ ਤਰੀਕਾ ਅੱਡੋ ਅੱਡੀ। ਵੀ ਇਸ ਕਰਕੇ ਹਰ ਗੱਲ ਨੂੰ ਸਮਝਣਾ ਜ਼ਰੂਰੀ ਹੈ।
ਬਾਪੂ ਜੀ ਜਰਨੈਲ ਸਿੰਘ ਗਰੇਵਾਲ, ਪਿੰਡ ਮੱਲ ਵਾਲਾ, ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ।
ਮਾਲਵਾ ਇਲਾਕਾ ਆਪਣਾ ਵੱਜਦਾ ਜੀ। ਤੇ ਬਾਪੂ ਜੀ ਦੇ ਵਿੱਚ ਕਲਾ ਹੈਗੀ ਆ ਜਿਹੜੀ, ਇਹ ਤੁਸੀਂ ਦੇਖ ਹੀ ਚੁੱਕੇ ਹੋ ਦੋ ਚਾਰ ਵੀਡੀਓ ਦੇ ਵਿੱਚ ਇਹ। ਤੇ ਨੌਲੇਜ ਬਹੁਤ ਆ, ਜ਼ਿੰਦਗੀ ਦਾ ਤਜਰਬਾ, ਜਿਹੜੀ ਆਮ ਦੁਨੀਆਦਾਰੀ ਦੇ ਵਿੱਚ ਚੀਜ਼ਾਂ ਸਿੱਖਣ ਨੂੰ ਮਿਲਦੀਆਂ, ਮਤਲਬ ਹਰ ਪੱਖੋਂ ਭਰਪੂਰ ਹੈਗਾ ਜੀ, ਗੁਣ ਵਾਧੂ ਨੇ। ਆਵਾਜ਼ ਬਹੁਤ ਵਧੀਆ ਕੁਆਲਿਟੀ ਹੈਗੀ, ਕਵਿਸ਼ਰੀ ਗਾ ਲੈਂਦੇ ਆ, ਗਜ਼ਲ ਗਾ ਲੈਂਦੇ ਆ। ਤੇ ਜੇ ਕੋਈ ਹੋਰ ਵੀ ਜਿਹੜੇ ਬੰਦੇ ਮਤਲਬ ਸਮਝਦੇ ਆ ਇਹ ਚੀਜ਼ਾਂ ਨੂੰ, ਸੁਰ ਤਾਲ ਵਾਲੀਆਂ ਚੀਜ਼ਾਂ ਨੂੰ, ਤਾਂ ਉਸ ਤਰ੍ਹਾਂ ਦੇ ਵੀ ਇਹ ਮਤਲਬ ਗਾਣੇ ਗਾ ਲੈਂਦੇ ਆ। ਪਰ ਕਿਸੇ ਕਾਰਨਾਂ ਕਰਕੇ ਪਹਿਲਾਂ ਲਾ ਲਓ ਜਵਾਨੀ ਵੇਲੇ ਜਾਂ ਘਰ ਦੇ ਕੰਮ ਧੰਦਿਆਂ ਕਰਕੇ ਇਹ ਸ਼ੌਂਕ ਪੂਰਾ ਨਹੀਂ ਹੋ ਸਕਿਆ ਸੀ। ਤੇ ਤੁਹਾਨੂੰ ਇਹ ਆਵਾਜ਼, ਇਹ ਕਲਾ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਦੱਸ ਸਕਦੇ ਹੋ। ਤੇ ਜੇਕਰ ਹੋਰ ਵਾਹਿਗੁਰੂ ਨੇ ਕਿਰਪਾ ਕਰੀ ਆਉਣ ਵਾਲੇ ਟਾਈਮ 'ਚ, ਤਾਂ ਬਾਬਾ ਜੀ ਦਾ ਕੋਈ ਗਾਣਾ ਵੀ ਰਿਕਾਰਡ ਕਰਵਾਉਣ ਦੀ ਕੋਸ਼ਿਸ਼ ਕਰਾਂਗੇ, ਅੱਗੇ ਕੀ ਬਣਦਾ ਭਵਿੱਖ ਦੇ ਵਿੱਚ।
ਮੇਰੇ ਵੱਲੋਂ
ਤੇ ਤੁਸੀਂ ਰਾਏ ਕਰਕੇ ਜ਼ਰੂਰ ਦੱਸੋ ਵੀ ਇਹ ਆਵਾਜ਼ ਤੋਂ ਤੁਸੀਂ ਪ੍ਰਭਾਵਿਤ ਹੋਏ ਹੋ। ਇਸ ਲਈ ਸਾਨੂੰ ਕਮੈਂਟਾਂ ਦੇ ਵਿੱਚ ਬਿਲਕੁਲ ਸੱਚੀਆਂ ਦਿਲੋਂ ਗੱਲਾਂ ਲਿਖ ਕੇ ਦੱਸੋ ਤੇ ਅਸੀਂ ਤੁਹਾਡਾ ਇੰਤਜ਼ਾਰ ਕਰਾਂਗੇ ਤੁਹਾਡੇ ਵਧੀਆ ਵਿਊ ਦਾ। ਜਿਹੜੇ ਬੰਦੇ ਇਸ ਚੀਜ਼ ਨੂੰ ਸਮਝਦੇ ਆ, ਕੋਈ ਰਾਈਟਰ ਨੇ, ਕੋਈ ਮਿਊਜ਼ਿਕ ਬਣਾਉਣ ਵਾਲੇ ਬੰਦੇ ਨੇ ਜਾਂ ਕੋਈ ਗਾਇਕ ਨੇ, ਤੇ ਉਹਨਾਂ ਤੱਕ ਜੇ ਕੋਈ ਇਹ ਵੀਡੀਓ ਪਹੁੰਚਦੀ ਆ ਤਾਂ ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ ਜੀ।
ਤੇ ਬਾਪੂ ਜੀ ਨਾਲ ਸੰਪਰਕ
ਤੇ ਧੰਨਵਾਦ, ਤੇ ਨਾਲੇ ਬਾਪੂ ਜੀ ਦਾ ਵੀ ਧੰਨਵਾਦ, ਜਰਨੈਲ ਸਿੰਘ ਜੀ ਦਾ ਜੀ।
ਮੇਰੇ ਸਾਰਿਆਂ ਨੂੰ ਮੇਰੇ ਕੰਨੀਓ ਸਾਰਿਆਂ ਦਾ ਧੰਨਵਾਦ ਬਾਈ।
ਹਾਂਜੀ ਹਾਂਜੀ, ਤੇ ਤੁਸੀਂ ਟਾਈਮ ਦਿੱਤਾ ਜੀ ਸਾਨੂੰ। ਤੇ ਹਰ ਇੱਕ ਬੰਦੇ ਦੇ ਵਿੱਚ ਕੋਈ ਨਾ ਕੋਈ ਕਲਾ ਹੁੰਦੀ ਹੈ ਜੀ, ਜੇ ਕੋਈ ਟਾਈਮ ਦੇ ਉੱਪਰ ਉਹ ਲੋਕਾਂ ਦੇ ਸਾਹਮਣੇ ਆ ਜੇ, ਉਹਦਾ ਮੁੱਲ ਪੈ ਜਾਂਦਾ ਗਾ, ਤੇ ਨਹੀਂ ਫਿਰ ਲੇਟ ਜਾ ਕੇ ਵੀ ਉਹ ਚੀਜ਼ਾਂ ਦੁਨੀਆ ਦੇ ਸਾਹਮਣੇ ਤਾਂ ਆ ਹੀ ਜਾਂਦੀਆਂ ਨੇ। ਬਾਕੀ ਰੱਬ ਜਿਵੇਂ ਚਾਹੁੰਦਾ ਉਵੇਂ ਹੁੰਦਾ ਨਾ ਜੀ।
ਹੂੰ।
ਹੋਣਾ ਤਾਂ ਉਵੇਂ ਹੀ ਹੈ ਜਿਵੇਂ ਉਹਨੂੰ ਮਨਜ਼ੂਰ ਹੈ। ਚਲੋ ਹਰ ਬੰਦੇ ਦੀ ਕੋਸ਼ਿਸ਼ ਹੁੰਦੀ ਹੈ ਵੀ ਮੈਂ ਚੰਗਾ ਕਰਾਂ।
ਹਾਂਜੀ ਹਾਂਜੀ, ਚੰਗਾ ਕਰਾਂ, ਇਸ ਲਈ ਇਹ ਉਪਰਾਲਾ ਇੱਕ ਚੰਗਾ ਕਰਨ ਦੀ ਕੋਸ਼ਿਸ਼ ਹੀ ਹੈ ਜੀ। ਅੱਗੇ ਕੀ ਬਣਦਾ ਰੱਬ ਰਾਖਾ ਜੀ। ਧੰਨਵਾਦ।